ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਜਿੰਨਾ ਅੱਜ ਮੈਨੂੰ ਪਿਆਰ ਮਿਲਿਆ ਸੜਕਾਂ ਤੇ, ਜਿਸ ਤਰ੍ਹਾਂ ਸਾਰਾ ਹਜੂਮ ਇਕੱਠਾ ਹੋਇਆ, ਮੈਂ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ। ਔਰ ਮੈਂ ਪੇਪਰ ਅੱਜ ਭਰਤੇ ਆ ਨੋਮੀਨੇਸ਼ਨ ਦੇ, ਮੈਂ ਇਹੀ ਤੁਹਾਨੂੰ ਦੱਸਣਾ।
ਅਰੋੜਾ ਸਾਹਿਬ, ਇਹ ਇੱਕ ਕਿਸ ਤਰ੍ਹਾਂ ਦੀ ਜਿੱਤ ਹੋਊਗੀ ਜਿਹੜੀ ਲੁਧਿਆਣੇ ਦੀ ਜਿੱਤ ਨੇ ਦੋ ਹਜ਼ਾਰ ਸਤਾਈ ਦਾ ਫੈਸਲਾ ਤੈਅ ਕਰਤਾ ਹੈਗਾ, ਸਤਾਈ
ਦੋ ਹਜ਼ਾਰ
ਸਤਾਈ ਦਾ ਫੈਸਲਾ।
ਦੀਆਂ ਚੋਣਾਂ ਦਾ ਫੈਸਲਾ ਹੈਗਾ।
ਚਲੋ ਜੇ ਤੁਸੀਂ ਇਹ ਸਮਝਦੇ ਹੋ ਫਿਰ ਤਾਂ ਦੋ ਹਜ਼ਾਰ ਸਤਾਈ ਦਾ ਫੈਸਲਾ ਹੋ ਗਿਆ ਕਿ ਅਸੀਂ ਵਾਪਸ ਆ ਰਹੇ ਹਾਂ।
ਸਰ, ਬੀਜੇਪੀ ਦੇ ਜਿਵੇਂ ਬੀਜੇਪੀ ਨੇ ਹਾਲੇ ਤੱਕ ਕੋਈ ਕੈਂਡੀਡੇਟ ਨਹੀਂ, ਬੀਜੇਪੀ ਨੇ ਹਾਲੇ ਤੱਕ ਕੋਈ ਕੈਂਡੀਡੇਟ ਨਹੀਂ ਜਿਵੇਂ ਅਨਾਉਂਸ ਕੀਤਾ, ਤੁਹਾਨੂੰ ਲੱਗਦਾ ਕਿ ਇਹ ਲਾਈਟਲੀ ਲੈ ਰਹੇ ਨੇ ਜਾਂ ਇਸ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਨਹੀਂ, ਮੈਨੂੰ ਕੁਝ ਨਹੀਂ ਪਤਾ, ਕਿਸੇ ਦੇ ਘਰ ਦੇ ਉੱਪਰ ਮੈਂ ਕਦੀ ਕੋਈ ਟਿੱਪਣੀ ਨਹੀਂ ਕਰਦਾ, ਨਾ ਪਹਿਲਾਂ ਕੀਤੀ ਨਾ ਹੁਣ ਕਰੂੰਗਾ।
ਅਰੋੜਾ ਸਾਹਿਬ,
ਉਹਨਾਂ ਦੀ ਮਰਜ਼ੀ ਹੈ, ਜਦੋਂ ਉਹਨਾਂ ਦਾ ਦਿਲ ਕਰੇਗਾ ਕਰਨ।
ਅੱਜ ਦਾ ਜਿਹੜਾ ਹਜੂਮ ਦੇਖ ਕੇ ਲੱਗਦਾ ਜਿੱਤ ਦੀ ਸ਼ੁਰੂਆਤ ਹੋ ਗਈ ਆ?
ਨਹੀਂ, ਜਿੱਤ ਤਾਂ ਹੈ ਹੀ ਹੈ ਹੀ, ਪਹਿਲਾਂ ਵੀ ਮੈਂ ਤੁਹਾਨੂੰ ਕਹਿੰਦਾ ਰਿਹਾ, ਹੁਣ ਅੱਜ ਹੋਰ ਯਕੀਨੀ ਹੋਊਗੀ। ਸ਼ੁਕਰੀਆ।
ਅੱਜ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ Arvind Kejriwal ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਪੰਜਾਬ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਤੇ ਸਾਡੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਜੀ ਨੇ ਆ ਕੇ Sanjeev Arora ਜੀ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੱਢਿਆ ਤੇ ਲੁਧਿਆਣੇ ਸ਼ਹਿਰ ਦੇ ਵਿੱਚੋਂ ਵੱਡਾ ਜਨ ਸੈਲਾਬ ਉੱਭਰ ਕੇ ਸਾਹਮਣੇ ਆਇਆ ਤੇ ਇਸ ਜਨ ਸੈਲਾਬ ਨੂੰ ਦੇਖ ਕੇ ਲੱਗਦਾ ਕਿ ਜਿਹੜੀ ਜਿੱਤ ਆ ਉਹ ਵੱਡੀ ਲੀਡ ਦੇ ਵਿੱਚ ਹੋਊਗੀ। ਲੋਕ Sanjeev Arora ਜੀ ਨੂੰ, Aam Aadmi Party ਦੇ ਕੰਮਾਂ ਨੂੰ ਸਲਾਹੁੰਦੇ ਪਏ ਨੇ ਤੇ ਜਿੰਨੇ ਕੰਮ Sanjeev Arora ਜੀ ਨੇ ਰਾਜ ਸਭਾ ਮੈਂਬਰ ਹੁੰਦਿਆਂ ਕੀਤੇ ਆ, ਨਹੀਂ ਤੇ ਜੇ ਕੋਈ ਮੈਂਬਰ ਪਾਰਲੀਮੈਂਟ ਬਣ ਜੇ ਜਾਂ ਰਾਜ ਸਭਾ ਮੈਂਬਰ ਬਣ ਜੇ ਨਾ, ਉਹਨੂੰ ਹੁੰਦਾ ਮੈਂ ਤੇ ਲੋਕ ਸਭਾ ਜਾਂ ਰਾਜ ਸਭਾ 'ਚ ਜਾਣਾ, ਮੈਂ ਕੀ ਕਰਨ ਨੂੰ ਲੋਕਾਂ ਦੇ ਵਿੱਚ ਵਿਚਰਨਾ, ਕੀ ਕਰਨ ਨੂੰ ਕੰਮ ਕਰਨੇ ਆ। Sanjeev Arora ਜੀ ਨੇ ਇੱਕ ਕੌਂਸਲਰ ਵਾਂਗੂ, ਇੱਕ ਐਮ ਐਲ ਏ ਵਾਂਗੂ, ਇੱਕ ਮੰਤਰੀ ਵਾਂਗੂ, ਇੱਕ ਰਾਜ ਸਭਾ ਤੇ ਮੈਂਬਰ ਪਾਰਲੀਮੈਂਟ ਵਾਂਗੂ ਸਾਰਿਆਂ ਦੇ ਕੰਮ ਕੀਤੇ।
ਤੇ ਭੁੱਲਰ ਸਾਹਿਬ, ਸਭ ਤੋਂ ਵੱਡੀ ਗੱਲ ਹੈ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਹੈਗਾ ਸੈਮੀਫਾਈਨਲ ਮੰਨਦੇ ਹੋ ਜਿਹੜਾ ਦੋ ਹਜ਼ਾਰ ਸਤਾਈ ਦਾ ਜਿਹੜਾ ਇੱਥੋਂ ਤੇ ਅਗਲੀ ਜਿਹੜੀ ਹੈਗੀ ਆ ਬਣਨੀ ਹੈਗੀ ਸਥਿਤੀ ਹੈਗੀ ਆ ਨਵੀਂ?
ਵੇਖੋ, ਸੈਮੀਫਾਈਨਲ ਵੀ ਆ ਤੇ ਉਹ ਵੀ ਲੋਕ ਜਿਹੜੇ ਆ ਨਾ ਸਤਾਈ 'ਚ ਸਰਦਾਰ ਭਗਵੰਤ ਸਿੰਘ ਮਾਨ ਨੂੰ ਫੇਰ ਰਿਪੀਟ ਕਰਨਗੇ। Aam Aadmi Party ਵੱਡੀ ਲੀਡ ਨਾਲ, ਇਸੇ ਤਰ੍ਹਾਂ ਵੱਡੇ ਮਾਰਜਨ ਨਾਲ ਫੇਰ ਸਰਕਾਰ ਬਣਾਊਗੀ। ਲੋਕਾਂ ਨੂੰ ਮਤਲਬ ਹੈ ਕੰਮਾਂ ਨਾਲ, ਲੋਕ ਰਾਜਨੀਤੀ ਜਿਹੜੀ ਆ ਉਹ ਕੰਮਾਂ ਦੀ ਚਾਹੁੰਦੇ ਆ ਤੇ Aam Aadmi Party ਨੇ ਕੰਮਾਂ ਦੀ ਰਾਜਨੀਤੀ ਕੀਤੀ ਆ ਇਮਾਨਦਾਰੀ ਨਾਲ। ਜਿਹੜੇ ਵੀ ਕੰਮ ਆ, ਜੋ ਕਰਪਸ਼ਨ ਹੁੰਦੀ ਸੀ ਪੁਰਾਣੀਆਂ ਸਰਕਾਰਾਂ ਵੇਲੇ, ਮੈਂ ਇਹ ਨਹੀਂ ਕਹਿੰਦਾ ਵੀ ਬਿਲਕੁਲ ਹੀ ਬੰਦ ਹੋ ਗਈ ਆ, ਪਰ ਐ ਨੇੜੇ ਲੱਗ ਗਈ ਆ। ਨੱਬੇ ਪਚਾਨਵੇਂ ਪਰਸੈਂਟ ਜਿਹੜੀ ਰਿਸ਼ਵਤ ਸੀ ਉਹ ਅੱਗੇ ਨਾਲੋਂ ਘਟ ਗਈ ਆ। ਆਉਣ ਵਾਲੇ ਸਮੇਂ 'ਚ ਬਿਲਕੁਲ ਜ਼ੀਰੋ ਟੋਲਰੈਂਸ, ਰਿਸ਼ਵਤ ਖਤਮ ਹੋਊਗੀ। ਜਿਹੜਾ ਇਹ ਕੋਹੜ ਚੰਬੜਿਆ ਵਾ ਰਿਸ਼ਵਤ ਦਾ, ਇਹ ਬਿਲਕੁਲ ਖਤਮ ਕਰਕੇ ਲੋਕਾਂ ਨੂੰ ਪਾਰਦਰਸ਼ੀ ਸਹੂਲਤਾਂ ਦੇਵਾਂਗੇ। ਲੋਕਾਂ ਦੀ ਜਿਹੜੀ ਲੁੱਟ ਖਸੁੱਟ ਹੁੰਦੀ ਆ ਉਹ ਅੱਗੇ ਨਾਲੋਂ ਬੰਦ ਹੋਈ ਆ ਤੇ ਜਿਹੜੀ ਕੋਈ ਰਹਿ ਗਈ ਆ ਦੋ ਚਾਰ ਪਰਸੈਂਟ ਉਹ ਵੀ ਖਤਮ ਹੋਊਗੀ। ਧੰਨਵਾਦ।
ਸਭ ਤੋਂ ਪਹਿਲਾਂ Sanjeev Arora ਜੀ ਨੂੰ ਬਹੁਤ-ਬਹੁਤ ਮੁਬਾਰਕਬਾਦ। ਅੱਜ ਉਹਨਾਂ ਨੇ ਨੋਮੀਨੇਸ਼ਨ ਪੇਪਰ ਫਾਈਲ ਕੀਤੇ ਨੇਗੇ। ਅੱਜ ਸਾਡੇ ਕੌਮੀ ਕਨਵੀਨਰ Arvind Kejriwal ਜੀ, ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਔਰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਆਤਿਸ਼ੀ ਜੀ, ਉਹਨਾਂ ਵੱਲੋਂ ਇੱਕ ਵੱਡਾ, ਸਾਰਿਆਂ ਵੱਲੋਂ ਵੱਡਾ ਜਿਹੜਾ ਰੋਡ ਸ਼ੋਅ ਵੀ ਹੋਇਆਗਾ, ਜਿਹਦੇ ਅੰਦਰ ਲੁਧਿਆਣਾ ਦੇ ਲੋਕਾਂ ਨੇ ਸਪਸ਼ਟ ਸੰਕੇਤ ਦਿੱਤਾਗਾ ਕਿ ਇਸ ਵਾਰ Aam Aadmi Party ਜਿਹੜੀ ਆ ਉਹ ਪੁਰਾਣੇ ਰਿਕਾਰਡ ਤੋੜ ਕੇ ਨਵੇਂ ਰਿਕਾਰਡ ਬਣਾਊਗੀ। ਇੱਕ ਵੱਡੀ ਜਿੱਤ ਜਿਹੜੀ ਆ ਉਹ Aam Aadmi Party ਦੇ ਨਾਂ ਤੇ ਦਰਜ ਹੋਊ।
ਜਿੰਪਾ ਸਾਹਿਬ, ਜਿਵੇਂ IT cell ਦੇ ਇੱਕ ਇੱਥੇ ਤੁਹਾਡੇ ਮੈਂਬਰ ਸੀ, ਅੱਜ ਉਹ ਅ, ਕਾਂਗਰਸ 'ਚ ਸ਼ਾਮਲ ਹੋਏ, ਕੀ ਕਹਿਣਾ ਚਾਹੁੰਦੇ ਹੋ ਵੀ ਇੱਕ ਲਗਾਤਾਰ ਜਿਹੜਾ ਹੈਗਾ?
ਦੇਖੋ, ਕੋਈ ਛੋਟਾ ਮੈਂਬਰ ਦੀ ਕੋਈ ਨਾਰਾਜ਼ਗੀ ਹੋਊਗੀ, ਪਰ ਲੇਕਿਨ ਅੱਜ ਦਾ ਜਿਹੜਾ ਰੋਡ ਸ਼ੋਅ ਸੀਗਾ ਉਹਦੇ ਅੰਦਰ ਆਪ ਮੁਹਾਰੇ ਜਿਹੜਾ ਲੋਕ ਆਏ ਨੇ ਔਰ ਜੋ ਲੋਕਾਂ ਨੇ ਸਮਰਥਨ ਦਿੱਤਾਗਾ, ਜੋ ਲੋਕਾਂ ਨੇ ਵੇਵ ਕੀਤਾਗਾ, ਉਹ ਸਪਸ਼ਟ ਆ ਕਿ Aam Aadmi Party ਜਿਹੜੀ ਆ ਲੁਧਿਆਣਾ ਦੇ ਪੁਰਾਣੇ ਸਾਰੇ ਰਿਕਾਰਡ ਤੋੜ ਕੇ ਨਵਾਂ ਰਿਕਾਰਡ ਜਿਹੜਾ ਉਹ Aam Aadmi Party ਦੇ ਨਾਂ ਤੇ ਲੋਕ ਲਿਖਣਗੇ।
ਸਰ, ਮੁਕਤਸਰ ਸਾਹਿਬ 'ਚ ਪਟਾਕਾ ਫੈਕਟਰੀ ਬਲਾਸਟ ਹੋਇਆ, ਨਜਾਇਜ਼ ਪਟਾਕਾ ਫੈਕਟਰੀ।
ਅ, ਪਟਾਕਾ ਫੈਕਟਰੀ 'ਚ ਨੈਗਲੀਜੈਂਸੀ ਸਾਹਮਣੇ ਆਈ ਆ, ਉਹ ਅਧਿਕਾਰੀਆਂ ਦੇ ਖਿਲਾਫ, ਅ, ਉਸ ਫੈਕਟਰੀ ਦੇ ਖਿਲਾਫ ਕਾਰਵਾਈ ਹੋ ਰਹੀ ਹੈ।
ਸਰ, ਕਰਪਸ਼ਨ ਖਿਲਾਫ ਨੋ ਟੋਲਰੈਂਸ ਹੈਗਾ, ਜਿਵੇਂ ਲਗਾਤਾਰ ਕਾਰਵਾਈ ਹੋਈ, ਕੀ ਕਹਿਣਾ ਚਾਹੋਗੇ ਜਿਵੇਂ ਜਿਹੜਾ ਅ, ਅ, ਫਾਜ਼ਿਲਕਾ ਦੇ ਵਿੱਚ ਹੋਈ ਹੈ ਕਾਰਵਾਈ, ਉਸ ਤੋਂ ਬਾਅਦ ਲਗਾਤਾਰ?
ਦੇਖੋ, ਕਰਪਸ਼ਨ ਦੇ ਅਗੇਂਸਟ Aam Aadmi Party ਦੀ ਜ਼ੀਰੋ ਟੋਲਰੈਂਸ ਆ। ਕਰਪਸ਼ਨ ਕਰਨ ਵਾਲਾ ਕੋਈ ਵੀ ਅਧਿਕਾਰੀ, ਕੋਈ ਵੀ ਪੋਲੀਟੀਸ਼ੀਅਨ, ਕਿਸੇ ਵੀ ਲੈਵਲ ਦਾ ਵਿਅਕਤੀ ਜਿਹੜਾ ਉਹ ਬਖਸ਼ਿਆ ਨਹੀਂ ਜਾਊਗਾ, ਬਲਕਿ ਕਰਪਸ਼ਨ ਕਰਨ ਵਾਲੇ ਦੀ ਥਾਂ ਜਿਹੜੀ ਆ ਅਸੀਂ Aam Aadmi Party ਨੇ ਉਹ ਜੇਲ੍ਹ ਨਿਸ਼ਚਿਤ ਕੀਤੀ ਹੈ।
ਸਰ, ਜ਼ਹਿਰੀਲੀ ਸ਼ਰਾਬ ਦੇ ਖਿਲਾਫ ਵੀ ਜਿਹੜਾ ਤੁਸੀਂ ਅੱਜ ਕੀਤੀ ਹੈ?
ਬਿਲਕੁਲ, ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਇੱਕ ਵੱਡੀ ਰਿਕਵਰੀ ਹੋਈ ਹੈਗੀ। ਸੋ ਮੈਂ ਤਾਂ ਬਾਰ-ਬਾਰ ਸਪਸ਼ਟ ਕਰਦਾਗਾ ਕਿ ਜਿੱਥੇ ਵੀ ਕਿਤੇ ਇਲੀਗਲ ਕੰਮ ਹੋਊਗਾ, ਗੈਰ ਕਾਨੂੰਨੀ ਕੰਮ ਹੋਊਗਾ, ਉਹਦੇ ਖਿਲਾਫ ਸਰਕਾਰ ਜਿਹੜੀ ਆ ਸਖਤ ਐਕਸ਼ਨ ਲਊ।
ਅੱਜ Aam Aadmi Party ਦੇ ਉਮੀਦਵਾਰ ਸ਼੍ਰੀ Sanjeev Arora ਜੀ ਦੀ ਨੋਮੀਨੇਸ਼ਨ ਫਾਈਲ ਕਰਨ ਦੇ ਲਈ ਆਇਆ ਔਰ ਇਸ ਦੇ ਵਿੱਚ ਉਚੇਚੇ ਤੌਰ ਤੇ ਸ਼੍ਰੀ Arvind Kejriwal ਜੀ ਔਰ ਭਗਵੰਤ ਮਾਨ ਜੀ ਪਹੁੰਚੇ ਔਰ ਜਿਸ ਤਰੀਕੇ ਦੇ ਨਾਲ ਆਪ ਮੁਹਾਰੇ ਲੁਧਿਆਣੇ ਦੇ ਲੋਕ ਇਸ ਰੋਡ ਸ਼ੋਅ ਦੇ ਵਿੱਚ ਅ, ਸੰਜੀਵ ਜੀ ਦਾ Aam Aadmi Party ਸਾਥ ਦੇਣ ਦੇ ਲਈ ਪਹੁੰਚੇ ਨੇ, ਉਹ ਤੋਂ ਬੜਾ ਸਪਸ਼ਟ ਹੋ ਜਾਂਦਾ ਹੈ ਕਿ ਬਹੁਤ ਵੱਡੇ ਮਾਰਜਨ ਦੇ ਉੱਪਰ ਲੁਧਿਆਣਾ ਵੈਸਟ ਹੈ ਜਿਹੜੀ ਉਹ ਸੀਟ Aam Aadmi Party ਔਰ Sanjeev Arora ਜਿੱਤਣ ਜਾ ਰਹੇ ਨੇ।
ਜੀ ਸਰ, ਬਾਕੀ ਪਾਰਟੀਆਂ ਵੱਲੋਂ ਵੀ ਕਾਫੀ ਦਾਅਵੇ ਕੀਤੇ ਜਾ ਰਹੇ ਨੇ।
ਚਲੋ, ਦਾਅਵੇ ਤਾਂ ਇਸ ਤਰ੍ਹਾਂ ਹੁੰਦੇ ਨੇ ਜੀ ਕਿ ਜਦੋਂ ਤੱਕ ਕੋਈ ਪਾਰਟੀ ਜਾਂ ਕੈਂਡੀਡੇਟ ਹਾਰ ਨਾ ਜਾਵੇ, ਉਦੋਂ ਤੱਕ ਤਾਂ ਆਪਦੇ ਆਪ ਨੂੰ ਜਿੱਤਿਆ ਹੀ ਮੰਨਦਾ ਹੁੰਦਾ ਹੈ। ਇਹ ਦਾਅਵੇ ਉਹ ਜਲੰਧਰ ਵੈਸਟ ਵੇਲੇ ਵੀ ਕਰਦੇ ਸੀਗੇ, ਇਹ ਦਾਅਵੇ ਉਹ ਬਾਕੀ ਤਿੰਨ ਬਾਈ ਇਲੈਕਸ਼ਨਾਂ ਵੇਲੇ ਵੀ ਕਰਦੇ ਸੀਗੇ, ਪਰ ਲੋਕਾਂ ਨੇ ਸਾਫ਼ ਸੁਥਰੀ ਰਾਜਨੀਤੀ ਦਾ ਔਰ ਡਿਵੈਲਪਮੈਂਟ ਦੇ ਕੰਮਾਂ ਦਾ ਸਾਥ ਪਹਿਲਾਂ ਵੀ ਦਿੱਤਾ ਤੇ ਅੱਜ ਵੀ ਦੇਣਗੇ।
ਪ੍ਰਧਾਨ ਜੀ, ਕਈ ਬੰਦੇ ਅੱਜ ਅੱਜ Aam Aadmi Party
ਬੀਜੇਪੀ ਦੇ ਕੈਂਡੀਡੇਟ
ਉਹਨਾਂ ਨੂੰ ਕੈਂਡੀਡੇਟ ਪਤਾ ਜੀ ਉਹਨਾਂ ਦੀ ਕਿੰਨੀ ਪਤਲੀ ਹਾਲਤ ਹੋ ਚੁੱਕੀ ਹੈ ਲੁਧਿਆਣੇ ਦੇ ਵਿੱਚ, ਇਸ ਕਰਕੇ ਉਹਨਾਂ ਨੂੰ ਸ਼ਾਇਦ ਕੈਂਡੀਡੇਟ ਨਾ ਲੱਭ ਰਿਹਾ, ਪਰ ਮੈਨੂੰ ਲੱਗਦਾ ਕਿ ਕਿਸੇ ਨਾ ਕਿਸੇ ਨੂੰ ਤਾਂ ਬਲੀ ਦਾ ਬੱਕਰਾ ਜ਼ਰੂਰ ਬਣਾਉਣਗੇ। ਮਿਹਰਬਾਨੀ, thank you.